ਧੁੰਦੇ ਨੂੰ ਕੌਣ ਮਿਸ਼ਨਰੀ ਮੰਨਦਾ? ਮਿਸ਼ਨਰੀ ਤੇ ਇਹ ਦਾਅਵਾ ਨਹੀਂ ਕਰਦੇ ਵੀ ਧੁੰਦਾ ਸਾਡਾ ਬੰਦਾ ਹੈ। ਢੱਡਰੀਆਂ ਵਾਲੇ ਵਰਗੇ ਪ੍ਰਚਾਰਕ ਦੇਖਦੇ ਆ, ਜਿਨ੍ਹਾਂ ਨੇ ਇੱਥੋਂ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਵੀ ਗੁਰੂ ਜਿਹੜਾ ਵਾ ਉਹਦੀ ਪਰਸਨੈਲਿਟੀ ਤੋਂ ਵੀ ਪ੍ਰਭਾਵਿਤ ਹੋਣ ਦੀ ਲੋੜ ਨਹੀਂ, ਆਪਣੀ ਪਰਸਨੈਲਿਟੀ ਖੜੀ ਕਰੋ।
ਖ਼ਾਲਸਾ ਵਹੀਰ ਦੋਰਾਂਨ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਸਰਬਜੀਤ ਧੁੰਦਾ ਦੀ ਲਾਪਾ ਕੀਤੀ ਤੇ ਕਿਹਾ ਇਹ ਕਿਹੜੇ ਪ੍ਰਚਾਰਕ ਹਨ, ਤੇ ਨਾਲ ਨਾਲ ਸਾਫ਼-ਸਾਫ਼ ਚੇਤਾਵਨੀ ਵੀ ਦਿੱਤੀ।
ਮੈਨੂੰ ਦੱਸਣ ਵੀ ਮਿਸ਼ਨਰੀ ਭਰਾ ਕਿਹੜੇ ਜਿਹੜੇ ਜਾਪ ਸਾਹਿਬ ਤੇ ਸੋਟੀਆਂ ਮਾਰਦੇ ਨੇ। ਇਹਨਾਂ ਬੰਦਿਆਂ ਦਾ ਸਿਰਫ ਇੱਕੋ ਕੰਮ ਹੈ, ਸਿੱਖਾਂ ਦੇ ਵਿੱਚ ਨਾਸਤਿਕਤਾ ਦਾ ਪ੍ਰਚਾਰ ਕਰਨਾ। ਔਰ ਸਾਰੇ ਮਿਸ਼ਨਰੀ ਕਿਉਂ, ਮਤਲਬ ਮਿਸ਼ਨਰੀ ਵਰਸਸ ਇਹ ਤੇ ਟਕਸਾਲੀ ਮਸਲਾ ਹੀ ਨਹੀਂ ਹੈਗਾ। ਤੇ ਕੁਝ ਇਹੋ ਜਿਹੇ ਪ੍ਰਚਾਰਕ ਆ ਦੋ ਚਾਰ ਗਿਣਤੀ ਦੇ, ਜਿਹੜੇ ਇਸ ਪਾਸੇ ਤੁਰ ਪਏ ਵੀ ਜਿਨ੍ਹਾਂ ਨੇ ਸਿੱਖੀ ਨੂੰ ਨਾਸਤਿਕਤਾ ਸਮਝ ਲਿਆ ਵੀ ਨਾਸਤਿਕ ਹੋਣਾ ਹੀ ਸਿੱਖ ਹੋਣਾ।
ਸਿੱਖ ਧਰਮ ਦਾ ਕਰ ਰਹੇ ਪ੍ਰਚਾਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਸਰਬਜੀਤ ਧੁੰਦਾ, ਇਹਨਾਂ ਦੇ ਪ੍ਰਚਾਰ ਨੂੰ ਭਾਈ AMRITPAL Singh ji ਨੇ ਕੂੜ ਪ੍ਰਚਾਰ ਕਿਹਾ ਸੀ, ਜਿੱਥੇ ਕਿ ਵਿਵਾਦ ਖੜੇ ਹੋ ਗਏ ਸਨ ਤੇ ਸਰਬਜੀਤ ਧੁੰਦਾ ਨੇ ਕਈ ਵਾਰ ਟਕਰਾਅ ਕੀਤਾ।
ਮੈਂ ਇੱਕ ਸਵਾਲ ਕਰਦਾ, ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਹਿਬਜ਼ਾਦੇ ਦੀ ਸ਼ਹੀਦੀ ਦਾ ਕੋਈ ਜ਼ਿਕਰ ਹੈਗਾ? ਸਾਹਿਬਜ਼ਾਦਿਆਂ ਦੇ ਨਾਂ ਦਾ ਜ਼ਿਕਰ ਹੈਗਾ? ਦਸਵੇਂ ਪਾਤਸ਼ਾਹ ਦਾ ਜ਼ਿਕਰ ਹੈਗਾ? ਹੈ ਅੰਮ੍ਰਿਤ ਛਕਣ ਦਾ ਜ਼ਿਕਰ ਹੈਗਾ? ਅਨੰਦਪੁਰ ਦਾ ਜ਼ਿਕਰ ਹੈਗਾ? ਹੈ
ਸਿੱਖ ਧਰਮ ਦਾ ਪ੍ਰਚਾਰ ਕਰਨਾ ਇੱਕ ਧੰਦਾ ਬਣਾ ਲਿਆ, ਜਿੱਥੇ ਕਿ ਸਰਬਜੀਤ ਧੁੰਦਾ ਅਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸਿੱਖ ਧਰਮ ਦੇ ਨਾਂ ਤੇ ਬਲੌਗ ਵੀ ਸਿਰਫ ਪ੍ਰਚਾਰ ਨਹੀਂ, ਮੋਟੀ ਕਮਾਈ ਵੀ ਕਰਦੇ ਹਨ ਇਹ ਆਗੂ, ਜਿੱਥੇ ਭਾਈ AMRITPAL ਸਿੰਘ ਜੀ ਇਹਨਾਂ ਦੋਵਾਂ ਦਾ ਰੱਜ ਕੇ ਵਿਰੋਧ ਕਰਦੇ ਹਨ।
ਮਤਲਬ ਇਹ ਹੈ ਵੀ ਇੱਕ ਪਾਸੇ ਪਿਕ ਐਂਡ ਚੂਜ਼ ਕਰਨਾ, ਆਪ ਇਤਿਹਾਸਕ ਹਵਾਲੇ ਦੇਣੇ ਕਿੱਥੋਂ ਦੇ ਰਹੇ? ਮੈਂ ਸਵਾਲ ਕਰਦਾ ਵੀ ਜਿਹੜੇ ਬੰਦਿਆਂ ਨੇ ਸਟੇਜਾਂ ਤੇ ਅੱਜ ਤੱਕ ਇਤਿਹਾਸ ਸੁਣਾਇਆ, ਉਹਨਾਂ ਨੇ ਕਿੱਥੋਂ ਹਵਾਲਾ ਲਿਆ? ਹੁਣ ਮੇਰਾ ਤੇ ਸਵਾਲ ਉਹਨਾਂ ਲੋਕਾਂ ਨੂੰ ਇਹ ਆਇਆ ਵੀ ਜਿਹੜੇ ਕਹਿੰਦੇ ਸ਼ਸਤਰ ਸਾਡੇ ਪੀਰ ਨਹੀਂ, ਉਹਨੂੰ ਕਹੋ ਵੀ ਤੁਸੀਂ ਸਿਕਿਉਰਿਟੀਆਂ ਕੋਈ ਛੱਡ ਦਿਓ। ਜੇ ਤੁਸੀਂ ਗਿਆਨ ਨਾਲ ਹੀ ਸਾਰਾ ਕੁਝ ਕਰ ਸਕਦੇ ਜੋ, ਤੇ ਫਿਰ ਤੇ ਸਿਕਿਉਰਿਟੀ ਲੈਣ ਦਾ ਕੋਈ ਤੁਕ ਹੀ ਨਹੀਂ ਬਣਦੀ।
ਸਰਬਜੀਤ ਧੁੰਦਾ ਅਤੇ ਭਾਈ ਰਣਜੀਤ ਸਿੰਘ ਜੀ ਜੋ ਕਿ ਆਪਣੀ ਸਿਕਿਉਰਿਟੀ ਦਿਨੋਂ ਦਿਨ ਵਧਾ ਰਹੇ ਹਨ, ਜਿੱਥੇ ਕਿ ਭਾਈ AMRITPAL Singh ji ਨੇ ਕਿਹਾ ਕਿ ਜੇ ਤੁਹਾਨੂੰ ਗਿਆਨ ਤੇ ਇੰਨਾ ਯਕੀਨ ਹੈ, ਪਰ ਤੁਸੀਂ ਸਿਕਿਉਰਿਟੀ ਕਿਉਂ ਵਧਾਈ ਹੈ, ਤਾਂ ਆਪਣੇ ਗਿਆਨ ਨਾਲ ਹੀ ਕਰਕੇ ਦਿਖਾਓ ਜੋ ਕੁਝ ਕਰਨਾ ਹੈ।
ਮੈਂ ਸਵਾਲ ਕਰ ਦਿੰਦਾ, ਮੈਂ ਪੁੱਛ ਲੈਣਾ ਵੀ ਤੁਸੀਂ ਐਲਾਨੀਆ ਤੌਰ ਤੇ ਕਹਿ ਦਿਓ ਵੀ ਅਸੀਂ ਨਿਤਨੇਮ ਦੀਆਂ ਪੰਜ ਬਾਣੀਆਂ ਨਹੀਂ ਪੜ੍ਹਨੀਆਂ, ਐਲਾਨੀਆ ਤੌਰ ਤੇ ਕਹਿ ਦਿਓ ਵੀ ਅਸੀਂ ਖੰਡੇ ਬਾਟੇ ਦੀ ਪਾਹੁਲ 'ਚ ਯਕੀਨ ਨਹੀਂ ਕਰਦੇ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਲਿਖੀ। ਮਤਲਬ ਫਿਰ ਤੇ ਅਕਿਰਤ ਘਣਤਾ ਵੀ ਹੈ ਤੇ ਦੋਗਲਾਪਣ ਵੀ ਹੈ। ਜਾਂ ਤੇ ਤੁਸੀਂ ਐਲਾਨੀਆ ਤੌਰ ਤੇ ਕਾਮਰੇਡ ਬਣ ਜਾਓ, ਕੋਈ ਚੱਕਰ ਨਹੀਂ। ਕਾਮਰੇਡ ਵਾਲੇ ਕੰਮ ਹੈ ਨਾ ਇਹ। ਮੈਂ ਤੁਹਾਨੂੰ ਅੱਗੇ ਦੱਸਿਆ ਸੀ ਵੀ ਇੱਕ ਪਾਸੇ ਸਨਾਤਨ ਨੂੰ ਤੁਰ ਗਏ, ਬੜੇ ਸਨਾਤਨੀ ਬਣ ਗਏ ਹਨਾ, ਉਹ ਉਸ ਦਾ ਹਵਨ ਹੀ ਸ਼ੁਰੂ ਕਰ ਲੈਣ, ਹਵਨ ਬਣਾ ਕੇ, ਹਵਨ ਕੁੰਡ ਬਣਾ ਕੇ ਹਵਨ ਕਰਨੇ ਸ਼ੁਰੂ ਕਰ ਦੇਣ। ਉਹਨਾਂ ਦੇ ਇਹ ਪਾਸੇ ਸੰਪਰਦਾਵਾਂ ਕੁਛ ਇਸ ਪਾਸੇ ਤੁਰ ਪਈਆਂ।
ਭਾਈ AMRITPAL Singh ji ਜੋ ਕਿ ਖ਼ਾਲਸਾ ਵਹੀਰ ਦੇ ਮੁੱਖ ਸੇਵਾਦਾਰ ਹਨ, ਤੁਸੀਂ ਭਾਈ AMRITPAL Singh ji ਦੇ ਵਿਚਾਰਾਂ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ। ਵਰਲਡ ਨਿਊਜ਼ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।